ਦੁਨੀਆ ਦੀ ਇੱਕੋ ਇੱਕ ਖੇਡ ਆ ਜਿਹੜੀ ਪੁੱਠੇ ਪਾਸੇ ਵੱਲ ਖੇਡੀ ਜਾਂਦੀ ਆ ਜਾਂ ਕੀਤੀ ਜਾਂਦੀ ਆ, ਰੋਇੰਗ ਕਹਿੰਦੇ ਆ। ਆਹ ਕਿਸ਼ਤੀ ਜੀ ਤੁਹਾਨੂੰ ਨਜ਼ਰ ਆਊਗੀ ਭਾਈ, ਰੋਇੰਗ ਖੇਡ ਆ ਇਹ। ਤੁਹਾਨੂੰ ਮੈਂ ਦੱਸ ਦਿਆਂ ਵੀ ਬਹੁਤ ਖਾਸ ਗੱਲਬਾਤ ਇਹਦੇ ਬਾਰੇ ਦੱਸਣੀ ਆ, ਕਿਉਂਕਿ ਇਹਦੇ ਵਿੱਚ ਕੰਪੀਟੀਸ਼ਨ ਵੱਡੇ ਲੈਵਲ ਤੇ ਆ। ਆਮ ਪਿੰਡਾਂ ਦੇ ਵਿੱਚ ਇਹਦਾ ਤਾਂ ਨਾਂ ਹੀ ਨਹੀਂ ਬਹੁਤਿਆਂ ਨੇ ਸੁਣਿਆ ਹੋਣਾ। ਮੈਂ ਵੀ ਪਹਿਲੀ ਵਾਰੀ ਸੁਣਿਆ ਸੀ ਜਦੋਂ ਇਹ ਕੁਝ ਦਿਨ ਪਹਿਲਾਂ। ਤੇ ਰੋਇੰਗ ਖੇਡ ਦੇ ਬਾਰੇ ਸਾਰੀ ਗੱਲਬਾਤ ਦੱਸਾਂਗੇ ਵੀ ਕੀ ਇਹਦਾ ਪ੍ਰੋਸੀਜਰ ਹੁੰਦਾ। ਪਰ ਇਹ ਵਰਲਡ ਵਾਈਡ ਚੱਲਦੀ ਹੈ, ਇਹ ਇਨਡੋਰ ਵੀ ਆ ਤੇ ਆਊਟਡੋਰ ਵੀ ਆ। ਤੁਹਾਨੂੰ ਮੈਂ ਦੱਸ ਦਿਆਂ, ਆਪਣੇ ਨਾਲ ਉਹ ਸ਼ਖਸ ਨੇ ਜਿਨ੍ਹਾਂ ਨੇ ਏਸ਼ੀਆ ਦੇ ਵਿੱਚੋਂ ਪਹਿਲਾ ਗੋਲਡ ਮੈਡਲ ਜਿੱਤਿਆ ਸੀ, ਸਰਦਾਰ ਜਸਵੀਰ ਸਿੰਘ ਜੀ ਨੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਐ ਵਧੀਆ ਜੀ, ਫਸਟ ਕਲਾਸ
ਤੇ ਗੱਲ ਇਹ ਆ ਵੀ ਤੁਸੀਂ ਏਸ਼ੀਆ ਦੇ ਵਿੱਚ ਗੋਲਡ ਮੈਡਲ ਜਿੱਤਿਆ, ਤੇ ਇਹ ਕਿਹੜੇ ਸੰਨ 'ਚ ਜਿੱਤਿਆ ਫਿਰ?
ਜੀ। ਮੈਂ 1989 ਦੇ ਵਿੱਚ ਗੋਲਡ ਲਿਆ ਸੀਗਾ ਏਸ਼ੀਆ ਤੋਂ ਇੰਡੀਆ ਵਾਸਤੇ, 1999 ਦੇ ਵਿੱਚ।
1999 'ਚ। ਗੱਲ ਇਹ ਆ ਵੀ ਹੁਣ ਵੀ ਰੋਇੰਗ ਦਾ ਨਾਂ ਆਪਣੇ ਪਿੰਡਾਂ ਦੇ ਵਿੱਚ ਹੈ ਨਹੀਂ ਗਾ ਖੇਡ ਦਾ।
ਹਾਂਜੀ, ਹਾਂਜੀ, ਪਿੰਡਾਂ 'ਚ ਤਾਂ ਵੜਨ ਨਹੀਂ ਦਿੱਤੀ।
ਇਹਨੂੰ ਕਿਸ਼ਤੀ ਤੌਰ ਤੇ ਤਾਂ ਸਾਰੇ ਸਮਝਣਗੇ ਕਿਸ਼ਤੀ ਜੀ ਚਲਾਉਂਦੇ ਆ, ਪਰ ਰੋਇੰਗ ਨਾਂ ਇਹਦੇ ਬਾਰੇ ਆਪਾਂ ਨੂੰ ਘੱਟ ਆ ਪਿੰਡਾਂ ਦੇ ਵਿੱਚ ਜਾਣਕਾਰੀ।
ਐਕਚੁਅਲੀ ਜੀ ਇਹ ਹੈ ਤਾਂ ਪੰਜਾਬ ਦੇ ਵਿੱਚ ਬਹੁਤ ਪੁਰਾਣੀ ਹੈ, 1987 ਤੋਂ ਆਈ ਹੋਈ ਹੈ, ਪਰ ਚੰਡੀਗੜ੍ਹ 'ਚ ਹੀ ਸਿਮਟ ਕੇ ਰਹਿ ਗਈ ਸੀ।
ਹੂੰ ਅੱਛਾ।
ਤਾਂ ਮਤਲਬ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਇਹਨੂੰ ਪਿੰਡਾਂ 'ਚ ਵਾੜਿਆ ਜਾਵੇ।
ਹੂੰ
ਤੇ ਕਿਉਂਕਿ ਆਰਮੀ ਦੇ ਵਿੱਚ ਜਾ ਕੇ ਬੱਚੇ ਨੂੰ ਟ੍ਰੇਨਿੰਗ ਕਰਕੇ ਤੇ ਆਰਮੀ ਦੇ ਵਿੱਚੋਂ ਹੀ ਖੇਡੀ ਜਾਂਦੇ ਸੀ।
ਹੂੰ
ਵੈਸੇ ਜਿਹੜੀ ਪੰਜਾਬ ਦੀ ਪ੍ਰਤੀਸ਼ਤ ਆਪਾਂ ਲਾਈਏ ਰੋਇੰਗ ਦੇ ਵਿੱਚ ਹੈਗੀ ਆ, ਉਹ ਤਕਰੀਬਨ 50% ਹੈ।
ਜੀ
ਪੂਰੇ ਭਾਰਤ ਦੀ 50% ਹੈ ਤੇ ਪੰਜਾਬ ਦੀ ਇਕੱਲੇ ਦੀ 50% ਹੈ।
ਜੀ, ਮਤਲਬ ਆਪਾਂ ਬਾਕੀਆਂ ਦੇ ਨਾਲੋਂ ਉੱਤੇ ਆ ਫਿਰ ਵੀ।
ਫਿਰ ਵੀ ਉੱਤੇ ਆ, ਲੇਕਿਨ ਸਾਡੇ ਕੋਲ ਸੈਂਟਰ ਕੋਈ ਵੀ ਨਹੀਂ ਹੈ।
ਸੈਂਟਰ ਨਹੀਂ ਕੋਈ। ਹੁਣ ਵੀ ਤੁਹਾਡਾ ਦੇਖਿਆ ਵੀ ਆਹ ਡੇਰੇ ਨਹਿਰ ਤੇ ਲਾਏ ਹੋਏ ਆਪਣੇ। ਤੇ ਸਰ ਜੀ ਦਾ ਪਿੰਡ ਹੈਗਾ ਵਾ ਢੁੱਡੀਕੇ ਤੇ ਸਾਡਾ ਹੈਗਾ ਦੌਧਰ, ਤੇ ਸਾਡੇ ਦੌਧਰ ਵਾਲੀ ਨਹਿਰ ਤੇ ਸੀ।
ਹਾਂਜੀ
ਇੱਕ ਦਿਨ ਮੈਂ ਉਧਰ ਫੋਟੋਗ੍ਰਾਫੀ ਕਰਨ ਆਇਆ ਸੀ ਇੱਧਰ, ਉਧਰ ਨਿਗਾਹ ਪਾਈ, ਮੈਂ ਕਿਹਾ ਆਹ ਕੀ ਚੱਲੀ ਜਾਂਦਾ।
ਹਾਂਜੀ ਹਾਂਜੀ
ਫਿਰ ਤੁਸੀਂ ਦੱਸਿਆ ਮੈਨੂੰ ਸਾਰੀ ਗੱਲਬਾਤ, ਭਾਈ ਆਹ ਵਾ ਨਿੱਕੀਆਂ ਨਿੱਕੀਆਂ ਬੱਚੀਆਂ ਪਰਲੇ ਪਾਸੇ, ਉਹਦੇ ਗੋਪੀ ਫਿਰ ਦਿਖਾ ਦਿਓ।
ਹਾਂਜੀ।
ਤੇ ਬਾਈ ਜੀ ਫਿਰ ਬੱਚਿਆਂ ਦਾ ਰੁਝਾਨ ਹੁਣ ਕਿਵੇਂ ਆ?
ਅਸੀਂ ਹੁਣ ਤਕਰੀਬਨ ਆਪਣੇ ਮੋਗੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਬਠਿੰਡੇ 'ਚ, ਸੰਗਰੂਰ 'ਚ, ਹੁਣ ਪਠਾਨਕੋਟ 'ਚ ਕਾਫੀ ਰੁਝਾਨ ਹੋ ਗਿਆ ਹੁਣ।
ਜੀ। ਅੱਛਾ, ਰੁਝਾਨ ਹੋਇਆ
ਕਿਉਂਕਿ ਅਸੀਂ ਇਹਨੂੰ ਜਦੋਂ ਮੈਂ ਅਮਰੀਕਾ ਤੋਂ ਵਾਪਸ ਆਇਆ ਤਾਂ ਅਸੀਂ ਦੇਖਿਆ ਵੀ ਸਾਡੀ ਗੇਮ ਤਾਂ ਉੱਥੇ ਦੀ ਉੱਥੇ ਹੀ ਖੜ੍ਹੀ ਆ।
ਜੀ। ਹੂੰ
ਤਾਂ ਮੇਰੇ ਨਾਲ ਕੁਛ ਬੰਦੇ ਸੀਗੇ ਤੇ ਉਹਨਾਂ ਨੇ ਮੈਨੂੰ ਜਨਰਲ ਸੈਕਟਰੀ ਪੰਜਾਬ ਦਾ ਬਣਾਤਾ।
ਜੀ
ਤਾਂ ਫਿਰ ਜਨਰਲ ਸੈਕਟਰੀ ਹੁੰਦੇ ਹੋਏ ਡਿਊਟੀ ਸੀ ਕਿ ਇਹਨੂੰ ਕਿਸੇ ਢੰਗ ਤਰੀਕੇ ਨਾਲ ਚਲਾਇਆ ਜਾਵੇ।
ਜੀ।
ਅਸੀਂ ਇੱਕ ਵਧੀਆ ਟੀਮ ਤਿਆਰ ਕੀਤੀ। ਰੋਪੜ ਦੇ ਵਿੱਚ ਇੱਕ ਸਾਡਾ ਸੈਂਟਰ ਸੀਗਾ, ਕਾਫੀ ਵਧੀਆ ਪ੍ਰਫੁੱਲਤ ਉਹ ਹੋ ਚੱਲਿਆ ਸੀਗਾ ਉਦੋਂ।
ਜੀ।
ਸਟਾਰਟ ਹੋਇਆ ਹੀ ਹੋਇਆ ਸੀ, ਉਹਨੂੰ ਸਾਲ ਕੁ ਸਟਾਰਟ ਹੋਏ ਨੂੰ ਹੋਇਆ ਸੀ। ਇੱਕ ਇਹਨਾਂ ਦੀ ਗੌਰਮੈਂਟ ਦੀ ਪਾਲਿਸੀ ਸੀਗੀ ਕਿ PIS, Punjab Institute of Sports, ਤਾਂ ਉਹਦੇ ਮੁਤਾਬਕ ਉੱਥੇ ਕਾਫੀ ਕੁਛ ਉੱਥੇ ਦਿੱਤਾ ਸੀ।
ਜੀ।
ਰੋਪੜ ਦੇ ਲੋਕਾਂ ਦਾ ਕਾਫੀ ਸਮਰਥਨ ਸੀ।
ਜੀ।
ਉਦੋਂ ਮੁੜ ਕੇ ਅਸੀਂ ਦੇਖਿਆ ਵੀ ਇਹ ਤਾਂ ਗੱਲ ਇਕੱਲੇ ਚੰਡੀਗੜ੍ਹ ਤੋਂ ਨਿਕਲੀ ਤੇ ਰੋਪੜ 'ਚ ਖੜ੍ਹ ਗਈ,
ਹੂੰ, ਗਵਾਂਢ ਚ ਹੀ ਰੁਕ ਗਈ
ਵੀ ਇਹ ਤਾਂ ਪੰਜਾਬ ਤਾਂ ਬਹੁਤ ਕਵਰ ਕਰਨਾ ਔਖਾ। ਫਿਰ ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਇਹਨੂੰ ਕਿਹੜੇ ਢੰਗ ਨਾਲ ਲਿਜਾਇਆ ਜਾਵੇ।
ਜੀ।
ਅਸੀਂ ਫਿਰ ਐਂਡੋਰ ਦੀਆਂ ਮਸ਼ੀਨਾਂ ਦੇ ਉੱਤੇ ਜ਼ੋਰ ਦਿੱਤਾ ਕਿ ਥਾਂ ਥਾਂ 'ਤੇ ਐਂਡੋਰ ਦੀਆਂ ਮਸ਼ੀਨਾਂ ਲਿਜਾਈਆਂ ਜਾਣ।
ਜਿਵੇਂ ਆਹ,
ਜਿਵੇਂ ਆਹ ਐਂਡੋਰ ਦੀ ਮਸ਼ੀਨ ਪਈ ਹੈ, ਇਹ ਵਰਲਡ ਵਾਈਡ ਇਹਦੇ 'ਤੇ ਨੈਸ਼ਨਲ, ਏਸ਼ੀਅਨ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਇਹ 'ਤੇ ਹੁੰਦੀ ਆ।
ਅੱਛਾ ਜੀ, ਹੂੰ ਹੂੰ
ਤਾਂ ਇਹਦੇ 'ਤੇ ਕੰਪੀਟੀਸ਼ਨ ਹੁੰਦਾ, ਤਾਂ ਫਿਰ ਅਸੀਂ ਇਹਨੂੰ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਲਿਜਾਣਾ ਸ਼ੁਰੂ ਕੀਤਾ ਵੀ ਲੋਕਾਂ ਨੂੰ ਦੱਸਿਆ ਜਾਵੇ ਯਾਰ ਵੀ ਇਹ ਗੇਮ ਹੈ ਕੀ ਹੈ, ਵੀ ਅਸੀਂ ਇਹਨੂੰ ਗਰਾਊਂਡ 'ਤੇ ਵੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਪਾਣੀ ਦੇ ਸੋਰਸ ਆ ਪੰਜਾਬ ਕੋਲ ਬਹੁਤ ਜ਼ਿਆਦੇ ਆ, ਪਰ ਗੌਰਮੈਂਟ ਇੰਨੀ ਨਿਕੰਮੀ ਹੈ ਕਿ ਸਾਨੂੰ ਪਰਮਿਸ਼ਨਾਂ ਤੱਕ ਨਹੀਂ ਦੇ ਰਹੀ ਹੈ ਕਿ ਨਹਿਰਾਂ ਦੇ ਉੱਤੇ ਜਿੱਥੇ ਅਸੀਂ ਸਮਾਨ ਰੱਖ ਕੇ ਕਰਨਾ ਹੈ, ਸਮਾਨ ਦੇਣਾ ਤਾਂ ਦੂਰ ਦੀ ਗੱਲ ਰਹਿ ਗਈ,
ਜੀ, ਹੂੰ ਜੀ ਜੀ। ਹਾਂ, ਅੱਛਾ, ਮਤਲਬ ਵੀ ਸਾਧਨ ਵੀ ਨਹੀਂ ਪੂਰਾ
ਸਾਧਨ ਵੀ ਨਹੀਂ ਪੂਰਾ। ਆਹ ਜਿੰਨੀਆਂ ਹੁਣ ਤੁਸੀਂ ਆਹ ਕਲੱਬ ਦੇ ਵਿੱਚ ਦੇਖਦੇ ਆ, ਜਿੰਨਾ ਅਸੀਂ ਸਮਾਨ ਲਿਆ ਹੋਇਆ, ਇਹ ਸਾਰਾ ਅਸੀਂ ਜਿਹੜੇ ਸਾਡੇ NRI ਭਰਾ ਹੈ ਜਾਂ ਸਾਡੇ ਦੋਸਤ ਮਿੱਤਰ ਰਿਸ਼ਤੇਦਾਰ ਆ, ਉਹਨਾਂ ਤੋਂ ਪੈਸੇ ਲੈ ਲੈ ਕੇ ਅਸੀਂ ਇਹ ਇਕੱਠਾ ਕਰਕੇ ਇਹ ਇੱਕ ਅਸੀਂ ਫੜ ਦੜ ਕੇ ਇੱਕ ਸੈਂਟਰ 'ਚ ਲਾ ਲਿਆ।
ਜੀ। ਹੂੰ ਹੂੰ ਫੜ ਦੜ ਕੇ ਕੰਮ ਚਲਾਇਆ ਜੀ।
ਯੂਨੀਵਰਸਿਟੀਆਂ ਨਾਲ ਗੱਲਬਾਤ ਕੀਤੀ, ਹੁਣ ਲਵਲੀ ਯੂਨੀਵਰਸਿਟੀ ਆ, ਉਹਨੇ ਸਾਨੂੰ ਇਕਵਿਪਮੈਂਟ ਦਿੱਤਾ ਸੀ, ਲੁਧਿਆਣੇ ਦੇ ਵਿੱਚ ਚਲਾਇਆ।
ਜੀ।
ਪਹਿਲਾਂ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਚਲਾਇਆ ਸੀ, ਪਰ ਉੱਥੇ ਥੋੜ੍ਹਾ ਜਿਹਾ ਫਾਸਟ ਸੀ ਪਾਣੀ, ਇਸ ਕਰਕੇ ਉੱਥੋਂ ਸਾਨੂੰ ਸੈਂਟਰ ਇੱਥੇ ਚੇਂਜ ਕਰਨਾ ਪਿਆ।
ਜੀ ਜੀ।
ਲੁਧਿਆਣੇ ਦੇ ਵਿੱਚ ਸਾਡੇ ਤਕਰੀਬਨ 3 ਸੈਂਟਰ ਚੱਲਦੇ ਆ।
ਹੂੰ
ਤਾਂ ਇਹ ਇੰਨੀਆਂ ਕੁ ਮਹਿੰਗੀਆਂ ਇਕਵਿਪਮੈਂਟ ਹੈ, ਤਕਰੀਬਨ ਇੱਕ ਜਿਹੜੀ ਸਿੰਗਲ ਬੋਟ ਹੈ ਇੱਕ ਬੰਦੇ ਦੇ ਚਲਾਉਣ ਵਾਲੀ, ਜਿਹੜੀ ਆਹ ਜਿਹੜੀ ਸਾਰਿਆਂ ਨਾਲੋਂ ਛੋਟੀ ਬੋਟ ਪਈ ਆ,
ਜਿਵੇਂ ਸਿੰਗਲ ਛੋਟੀ ਆ ਇਹ ਮਛਲੀ ਜੀ ਹੈ, ਕਾਹਦੀ ਬਣੀ ਇਹ
ਇਹ ਫਾਈਬਰ ਤੇ ਕਾਰਬਨ ਫਾਈਬਰ ਦੇ ਮਿਕਸ ਬਣੀ ਹੋਈ ਆ।
ਜੀ?
ਤੇ ਇਹਦੇ ਵਿੱਚ ਤਕਰੀਬਨ 50-50% ਕਾਰਬਨ ਫਾਈਬਰ ਤੇ ਫਾਈਬਰ, ਇਹਦੇ 'ਚ ਜ਼ਿਆਦਾ ਫਾਈਬਰ ਹੈ, ਕਾਰਬਨ ਫਾਈਬਰ ਦੀ ਇੱਕੋ ਹੀ ਲੇਅਰ ਹੈ। ਤਾਂ ਇਹ ਤਕਰੀਬਨ ਆਹ ਬੋਟ 2.5 ਲੱਖ ਤੋਂ ਸ਼ੁਰੂ ਆ,
ਅੱਛਾ, ਕਿੰਨੇ ਕੁ ਦੀ ਹੁੰਦੀ ਹੋਣੀ ਆ ਮੰਨ 2.5 ਲੱਖ ਤੋਂ
ਆਹ ਤਕਰੀਬਨ 3.5 3.75 ਲੱਖ ਦੀ ਆ। ਜਿਹੜੀ ਆਹ ਬੋਟ ਦੇਖਦੇ ਆਪਾਂ ਚਾਰਾਂ ਵਾਲੀ ਆ, ਇਹ 5.5 ਤੋਂ ਸਟਾਰਟ ਹੈ।
ਜੀ।
ਜਿਹੜੀ ਸਭ ਤੋਂ ਮਤਲਬ ਇੰਡੀਅਨ ਕੁਆਲਿਟੀ ਆ ਉਹ 5.5 ਤੋਂ ਸਟਾਰਟ ਆ। ਨਹੀਂ ਜੇ ਆਪਾਂ ਇਹਨੂੰ ਫੋਰਨ ਵਾਲੀ ਜਾਂ ਵਧੀਆ ਬੋਟ ਲੈਣੀ ਹੈ ਤਾਂ ਤਕਰੀਬਨ ਇਹ 9-10 ਲੱਖ ਤੋਂ ਸਟਾਰਟ ਹੈ।
ਤੇ ਇਹ ਭਵਿੱਖ ਕੀ ਹੋ ਸਕਦਾ ਬੱਚਿਆਂ ਦਾ ਇਹਦੇ ਵਿੱਚ? ਮੰਨ ਕੇ ਚਲੋ ਵੀ ਇੱਕ ਬੱਚਾ ਆਇਆ, ਜਿਵੇਂ ਤੁਹਾਡੇ ਕੋਲ ਹੈਗੀ ਆ ਟੀਮ।
ਭਵਿੱਖ ਇਹਦੇ ਵਿੱਚ ਬਹੁਤ ਵਧੀਆ ਭਵਿੱਖ ਹੈ ਜੀ ਇਹਦੇ ਵਿੱਚ। ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਹੈ।
ਪਰ ਇਹਦੇ ਭਵਿੱਖ ਇਹੋ ਜਿਹਾ ਕਿ ਜਿਹੜਾ ਬੱਚਾ ਮਿਹਨਤ ਕਰ ਜਾਂਦਾ, ਉਹ 2 ਸਾਲਾਂ ਦੇ ਵਿੱਚ ਨੈਸ਼ਨਲ ਲੈਵਲ ਦਾ ਪਲੇਅਰ ਬਣ ਜਾਂਦਾ।
ਨੈਸ਼ਨਲ ਲੈਵਲ ਦਾ ਪਲੇਅਰ ਵੱਡੀ ਗੱਲ ਹੋਣਾ।
ਔਰ ਬਹੁਤ ਵੱਡੀ ਗੱਲ ਹੋਣਾ। ਔਰ ਸਾਡੇ ਸੈਂਟਰ ਦੇ ਵਿੱਚ ਤਕਰੀਬਨ ਸਾਡੇ ਕੋਲੇ 28 ਬੱਚੇ ਆ ਜਿਹੜੇ ਨੈਸ਼ਨਲ ਦੇ ਪਲੇਅਰ ਬਣ ਗਏ ਆ।
140 ਕਰੋੜ ਚ ਉੱਭਰ ਕੇ ਸਾਹਮਣੇ ਆਉਣਾ।
ਹਾਂਜੀ, ਤੇ ਜਿਹੜੇ ਸਾਡੇ ਆਹ ਕਲੱਬ ਦੇ 2 ਬੱਚੇ ਆ ਸਾਡੇ ਹੁਣ ਜਿਹੜੇ ਵਰਲਡ ਯੂਨੀਵਰਸਿਟੀ ਵਾਸਤੇ ਜਾ ਰਹੇ ਆ, ਸਿਲੈਕਸ਼ਨ ਹੋ ਗਈ ਉਹਨਾਂ ਦੀ।
ਜੀ।
ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਮੋਗੇ ਦੇ ਆ ਪਿੰਡਾਂ 'ਚ ਜਵਾਕ ਕੱਢ ਕੇ ਉਹਨਾਂ ਨੂੰ ਤਰਾਸ਼ ਕੇ ਇਹ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਹਰ ਫੈਸਿਲਿਟੀ ਆ ਰੋਪੜ ਦੇ ਵਿੱਚ, ਤੇ ਉੱਥੋਂ ਦੇ ਵੀ 2 ਜਵਾਕ ਆ।
ਤੇ ਆਪਣੇ ਇੱਥੋਂ ਵੀ ਹਨਾ ਦਿਹਾਤੀ ਏਰੀਏ ਦੇ।
ਤੇ ਮਤਲਬ ਇਹ ਹੈ ਕਿ ਉੱਥੇ ਸਾਰੇ ਪੰਜਾਬ ਦੇ ਜਵਾਕ ਇਕੱਠੇ ਆ ਨਾ, ਉਹਨਾਂ ਨੂੰ ਖਾਣਾ ਪੀਣਾ ਰਹਿਣਾ ਹਰ ਚੀਜ਼ ਫੈਸਿਲਿਟੀ ਹੈ, ਤੇ ਆ ਬੱਚਿਆਂ ਨੂੰ ਕੋਈ ਫੈਸਿਲਿਟੀ ਨਹੀਂ ਹੈ।
ਇਹ ਮੈਂ ਦੇਖ ਰਿਹਾ ਦਰਮਿਆਨੇ ਘਰਾਂ ਦੇ ਆ।
ਇਹ ਤਾਂ ਜੀ ਨਾਰਮਲ ਸਾਰੇ ਤਕਰੀਬਨ ਦਰਮਿਆਨੇ ਵੀ ਨਹੀਂ ਕਹਿ ਸਕਦੇ, ਗਰੀਬ ਘਰਾਂ ਦੇ ਬੱਚੇ ਆ, ਕਿਉਂਕਿ ਜਿਹੜੇ ਦਰਮਿਆਨੇ ਘਰਾਂ ਦੇ ਉਹ ਤਾਂ ਬਾਹਰ ਨੂੰ ਤੁਰੇ ਜਾਂਦੇ ਆ ਜਾਂ ਉਹ ਨਸ਼ਿਆਂ 'ਚ ਲੱਗ ਗਏ ਆ।
ਬਾਹਰ ਨੂੰ ਤੁਰੇ ਜਾਂਦੇ ਆ।
ਠੀਕ ਹੈ ਕਿ ਨਹੀਂ? ਇਹ ਤਾਂ ਅਸੀਂ ਸਾਡਾ ਉਪਰਾਲਾ ਤਾਂ ਇਹ ਸੀ ਕਿ ਬੱਚਿਆਂ ਨੂੰ ਕਿਵੇਂ ਨਸ਼ਿਆਂ 'ਚੋਂ ਕੱਢਿਆ ਜਾਵੇ ਤੇ ਕਿਵੇਂ ਬਾਹਰੋਂ ਜਾਣੋਂ ਰੋਕਿਆ ਜਾਵੇ।
ਇਹਦੇ ਵਾਸਤੇ ਸਰੀਰਕ ਤੌਰ ਤੇ ਕਿਹੋ ਜਿਹੀ ਦਿੱਖ ਦਾ ਜਾਂ ਕੀ ਮੰਨ ਕੇ ਚਲੋ ਕਿ ਬੱਚਾ ਆਉਣਾ ਚਾਹੁੰਦਾ ਇਸ ਖੇਡ 'ਚ?
ਸਾਨੂੰ ਇਹ ਹੁੰਦਾ ਜੀ, ਜਿਵੇਂ 12 ਕੁ ਸਾਲ ਦਾ ਬੱਚਾ ਅਸੀਂ ਲੈਣਾ ਸ਼ੁਰੂ ਕਰਦੇ ਹਾਂ, ਤਾਂ 12 ਕੁ ਸਾਲ ਦਾ ਜਿਹੜਾ ਬੱਚਾ ਨਾ ਉਹ ਸਾਨੂੰ ਚਾਹੀਦਾ ਹੁੰਦਾ, ਜਿਵੇਂ 12 ਕੁ ਸਾਲ ਦਾ ਆਹ ਬੱਚਾ ਤਾਂ ਐਡਾ ਕੁ ਮਤਲਬ ਉਹਦੀ ਹਾਈਟ ਆ ਜਿਹੜੀ ਤਕਰੀਬਨ ਇਹਦੀ ਹਾਈਟ ਵੀ ਹਜੇ ਘੱਟ ਆ, ਇਦੋਂ ਵੀ 2-3 ਸੈਂਟੀਮੀਟਰ ਵੱਡਾ ਹੋਣਾ ਚਾਹੀਦਾ 12 ਸਾਲ ਦਾ, ਮਤਲਬ 155 ਤੋਂ ਉੱਤੇ ਉੱਤੇ ਜਾਣਾ ਚਾਹੀਦਾ, ਉਹ ਦਿਖਣਾ ਚਾਹੀਦਾ ਵੱਡਾ।
ਆਪਾਂ ਇੱਧਰ ਚਲੋ ਚੱਲਦੇ ਦੇਖਦੇ ਹਾਂ। ਹਾਂ, ਉਰੇ ਆਪਾਂ ਤੁਰਿਆ। ਅੱਛਾ। ਅੱਛਾ ਜੀ ਜੀ।
ਜਿਵੇਂ ਉਹ ਬੱਚੇ ਆ 6 ਫੁੱਟ ਆ, ਉਹ 6 ਫੁੱਟ ਤੋਂ ਥੋੜ੍ਹਾ ਜਿਹਾ ਘੱਟ ਹੈ।
ਜੀ।
ਮਤਲਬ ਸਾਡੇ ਜਿਹੜੀ ਇਹ ਗੇਮ ਹੈ ਇਹਦੇ ਵਿੱਚ ਹਾਈਟ ਬਹੁਤ ਮਹੱਤਵ ਰੱਖਦੀ ਹੈ।
ਹਾਈਟ ਦਾ ਰੋਲ ਕਿਵੇਂ ਆ ਵੀ ਬਾਹਾਂ ਲੰਬੀਆਂ ਹੋਣਗੀਆਂ ਉਹਦੀਆਂ?
ਹਾਈਟ ਦਾ ਰੋਲ ਹੈ ਵੀ ਇਹਦੇ ਵਿੱਚ ਜਿਹੜਾ ਬਾਹਾਂ ਵੀ ਹਾਈਟ, ਲੱਤਾਂ ਵੀ, ਜਿਹੜੀ ਹਾਈਟ ਹੈ, ਜਿਹੜਾ ਇੱਕ ਇੱਕ ਸਟ੍ਰੋਕ ਦੀ ਲੈਂਥ ਹੈ ਉਹਦੇ ਵਿੱਚ ਹਰ ਸਟ੍ਰੋਕ ਦੀ ਲੈਂਥ ਹੈ ਉਹ ਕਾਊਂਟ ਕਰਦੀ ਹੈ ਕਿ ਕਿੰਨੇ, ਅਗਰ 10 ਸੈਂਟੀਮੀਟਰ ਵੀ ਇੱਕ ਸਟ੍ਰੋਕ ਦੀ ਲੈਂਥ ਅਗਰ ਵੱਡੇ ਬੱਚੇ ਦੀ ਵੱਧਦੀ ਹੈ ਤੇ ਦੂਜਾ ਉਦੋਂ 10 ਗੁਣਾ ਤਕੜਾ ਵੀ ਹੈ ਤਾਂ ਉਹਦੇ ਨਾਲ ਕਵਰ ਕਰਦਾ, ਤੇ ਲੰਮਾ ਉਨਾ ਕਵਰ ਉਨਾ ਛੇਤੀ ਕਰ ਜਾਂਦਾ ਉਹਨੂੰ।
ਹੂੰ ਹੂੰ ਹੂੰ
ਜਿਹਦੀ ਹਾਈਟ ਘੱਟ ਹੈ ਉਹਦਾ ਪ੍ਰੈਸ਼ਰ ਉਹਦੇ ਨੂੰ ਅਗਰ 3-2.5 ਗੁਣਾ ਜ਼ਿਆਦਾ ਵੀ ਹੈ ਤਾਂ ਵੀ ਜਿਹੜਾ ਲੰਬਾ ਬੱਚਾ ਉਹ ਉਹਨੂੰ ਫਿਰ ਵੀ ਕਵਰ ਕਰ ਜਾਂਦਾ।
ਹੂੰ। ਇਹਦੇ ਵਾਸਤੇ ਮਤਲਬ ਵੀ ਸਟਾਰਟਿੰਗ ਤੇ ਕੀ ਸਿਖਾਉਂਦੇ ਹੋ? ਸਵਿਮਿੰਗ
ਅਸੀਂ ਸਭ ਤੋਂ ਪਹਿਲਾਂ ਇਹਦਾ ਸਵਿਮਿੰਗ ਸਿਖਾਉਂਦੇ ਹਾਂ, ਮਾਹਰ, ਮਤਲਬ ਘੱਟੋ ਘੱਟ ਬੱਚੇ ਨੂੰ 200-250 ਮੀਟਰ ਸਵਿਮਿੰਗ ਆਉਣੀ ਚਾਹੀਦੀ ਹੈ।
ਮਾਹਰ ਬਣਾਉਣਾ ਵੀ ਕਿਤੇ।
ਮਤਲਬ ਅਸੀਂ ਇਹ ਨਹਿਰ 'ਚ ਸਿੱਟ ਗਏ ਤੇ ਨਹਿਰ ਦੋ ਵਾਰੀ ਪਾਰ ਕਰ ਲਏ, ਇੰਨੀ ਸਵਿਮਿੰਗ ਆਉਣੀ ਚਾਹੀਦੀ ਹੈ।
ਹਾਂ ਹਾਂ। ਇਹ ਹੁਣ ਜਿਹੜੀਆਂ ਆਹ ਗੁੱਡੀਆਂ ਨਿੱਕੀਆਂ ਨਿੱਕੀਆਂ, ਇਹ ਸਭ ਟ੍ਰੇਨਡ ਆ?
ਸਾਰਿਆਂ ਨੂੰ ਆਉਂਦੀ ਆ, ਸਿਰਫ ਇੱਕ ਉਹ ਛੋਟੀ ਬੱਚੀ ਨੂੰ ਛੱਡ ਕੇ ਬਾਕੀ ਸਾਰੀਆਂ ਨੂੰ ਆਉਂਦੀ ਆ।
ਉਰੇ ਆਓ ਪੁੱਤ, ਉਰੇ ਆਓ, ਉਰੇ ਆਓ, ਉਰੇ ਆਓ। ਇਹ ਸਾਰੀਆਂ ਟ੍ਰੇਨਡ ਆ ਇਹ? ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤ? 8ਵੀਂ ਵਾਲੇ ਬੱਚੇ ਆ, ਨਹਿਰ ਚ ਭਾਵੇਂ ਸੁੱਟ ਦਿਓ ਤੈਰ ਕੇ ਬਾਹਰ ਆ ਜਾਣਗੇ, ਹਨਾ ਪਤਾ?
ਇਹ ਨੈਸ਼ਨਲ ਦੇ ਵਿੱਚ ਕੈਡਟ ਦੇ ਵਿੱਚ ਖੇਡ ਕੇ ਆਏ ਹੋਏ ਆ।
ਹਾਂ ਹਾਂ, ਬਹੁਤ ਜਿਉਂਦੇ ਰਹੋ, ਸ਼ੁਕਰ ਆ। ਬਹੁਤ ਇਹ ਵੱਡੀ ਗੱਲ ਆ, ਇਹ ਮੋਟੀਵੇਸ਼ਨ ਆ।
ਹਾਂ, ਇਹਨਾਂ ਦਾ ਤਾਂ ਇਹਨਾਂ ਦਾ ਬਦਕਿਸਮਤੀ ਦਾ ਇਹਨਾਂ ਮੈਡਲ ਸਿਲਵਰ ਨਿਕਲ ਗਿਆ ਹੱਥੋਂ ਇਹਨਾਂ ਦੇ, ਬਹੁਤ ਵਧੀਆ ਸੀ, ਪਰ ਬੱਚੇ ਛੋਟੇ ਸੀ ਕਰਕੇ, ਛੋਟੇ ਬੱਚੇ ਕਰਕੇ ਥੋੜ੍ਹੀ ਜਿਹੀ ਗਲਤੀ ਹੋ ਗਈ ਉੱਥੇ।
ਅੱਛਾ, ਨਹੀਂ ਹਜੇ ਆਸਮਾਨ ਬਹੁਤ ਪਿਆ ਹਜੇ। ਹਾਂ ਦੇਖੋ, ਇਹ ਮੈਂਟਲੀ ਸੈਟਅਪ ਬਣਨ ਨੂੰ ਵੀ ਸਮਾਂ ਲੱਗਦਾ ਹੈ ਨਾ ਜੀ।
ਤਾਂ ਹਾਂ, ਟਾਈਮ ਲੱਗਦਾ, ਹਜੇ ਛੋਟੇ ਆ ਬੱਚੇ, ਕਿਉਂਕਿ ਇਹਨਾਂ ਨੇ ਹਜੇ ਤਾਂ ਵਧਣਾ ਫੁੱਲਣਾ ਹਜੇ ਤਾਂ ਸ਼ੁਰੂ ਕੀਤਾ ਇਹਨਾਂ ਨੇ, ਠੀਕ ਹੈ ਨਾ।
ਬਿਲਕੁਲ ਵੱਡੀ ਗੱਲ ਆ।
ਜਦੋਂ ਇਹਨਾਂ ਨੇ ਤਾਂ ਵੱਡੇ ਹੋਣਗੇ ਫੇਰ ਜਾ ਕੇ ਗੱਲ ਬਣਨੀ ਹੈ।
ਤੇ ਫਿਰ ਆਹ ਤੰਬੂਆਂ 'ਚ ਹੀ ਰਹਾਇਸ਼? ਇਹ ਤੰਬੂ?
ਇਹ ਤੰਬੂ ਆ ਜੀ, ਗੌਰਮੈਂਟ ਦੀ ਨਾਕਾਮੀ ਆ, ਅਸੀਂ ਤਾਂ ਹੁਣ ਕੰਮ ਤਾਂ ਕਰਨਾ ਹੀ ਆ।
ਅੱਛਾ ਹਾਂ, ਕਿਵੇਂ ਦੇਖੋ ਫਿਰ ਇਹ ਇੱਕ ਚੁਣੌਤੀ ਵੀ ਮੰਨ ਕੇ, ਜਿਵੇਂ ਹੁਣ ਆਹ ਸਕੂਲ ਆ ਨਾਲ, ਇਹ ਸਕੂਲ 'ਚ ਕੋਈ ਸਟੂਡੈਂਟ ਨਹੀਂ ਹੋਣਾ ਮੈਨੂੰ ਲੱਗਦਾ, ਮੈਂ ਕਦੇ ਦੇਖਿਆ ਨਹੀਂ।
ਤਾਂ ਇਹ ਸਕੂਲ ਹੈ ਹੀ ਨਹੀਂ ਜੀ, ਇਹ 97 ਤੋਂ ਬੰਦ ਪਿਆ ਸਕੂਲ ਇਹ।
97 ਦਾ ਬੰਦ ਆ ਇਹ।
ਡੀਸੀ ਸਾਹਿਬ ਕਹਿੰਦਾ ਵੀ ਲੈ ਲਓ ਸਕੂਲ।
ਹਾਂ
ਕੁਛ ਕੁ ਇਹੋ ਜਿਹੇ ਸ਼ੁਭ ਚਿੰਤਕ ਆ, ਉਹ ਕਹਿੰਦੇ ਜੀ ਇਹ ਸਕੂਲ ਦੇਤਾ ਤਾਂ ਪਤਾ ਨਹੀਂ ਕੀ ਹੋ ਜਾਣਾ, ਆਹ ਹੋ ਜਾਣਾ, ਤੇ ਉਹ ਵਿੱਚ ਲੱਤ ਅੜਾਉਂਦੇ।
ਹਾਂ,
ਅਸੀਂ ਧੱਕੇ ਨਾਲ ਅਸੀਂ ਵੀ ਨਹੀਂ ਜਾਣਾ ਚਾਹੁੰਦੇ, ਹਾਲਾਂਕਿ ਡੀਸੀ ਸਾਹਿਬ ਦੀ ਸਾਡੇ ਕੋਲ ਪਰਮਿਸ਼ਨ ਹੈਗੀ ਆ, ਸਭ ਕੁਛ ਹੈਗਾ, ਪਰ ਅਸੀਂ ਧੱਕੇ ਨਾਲ ਨਹੀਂ ਜਾਣਾ ਚਾਹੁੰਦੇਗੇ, ਭਰੱਪੇ ਤੌਰ 'ਤੇ ਜਾਣਾ ਚਾਹੁੰਦੇ ਆ।
ਕਾਹਤੋਂ? ਹਾਂ ਹਾਂ, ਦੇਖੋ ਭਰੱਪੇ ਤੌਰ ਤੇ ਜਾਣਾ ਹਨਾ, ਉਹ ਗਲਤ ਗੱਲ ਆ। ਆਹ ਬੱਚੇ ਆ ਹੁਣ ਆ ਮਾਸੂਮ ਬੱਚੇ ਆ ਯਾਰ, ਇੱਥੇ ਰਹਿ ਕੇ ਕੋਈ ਬਣ ਜਾਣਗੇ, ਕੀ ਮਾੜਾ ਹੋ ਜਾਊਗਾ।
ਹਾਂ, ਕਿਉਂਕਿ ਜੇ ਅਸੀਂ ਧੱਕੇ ਨਾਲ ਜਾਵਾਂਗੇ, ਕੱਲ੍ਹ ਨੂੰ ਸਾਡੀਆਂ ਇੰਨੀਆਂ ਮਹਿੰਗੀਆਂ ਇੱਥੇ ਇਕਵਿਪਮੈਂਟ ਪਿਆ, ਕੋਈ ਨੁਕਸਾਨ ਹੋ ਗਿਆ, ਫਿਰ ਸਾਨੂੰ ਉਹ ਦਿਲ 'ਚ ਚੁੱਭਦਾ ਰਹੂਗਾ।
ਹਾਂ, ਤੇ ਫਿਰ ਆ ਟੈਂਟ ਲਾ ਕੇ ਫਿਰ ਇਸ ਪਾਸ।
ਕਿਉਂਕਿ ਅਸੀਂ ਤਾਂ ਫਿਰ ਉਹ ਟੈਂਟ ਲਾ ਲਏ, ਟੈਂਟ ਲਾ ਕੇ ਬੈਠੇ ਆ ਇੱਥੇ ਬੱਚਿਆਂ ਵਾਸਤੇ। ਇੱਥੇ ਉਹ ਵਾਸ਼ਰੂਮ ਅੰਦਰ ਬਣੇ ਹੋਏ ਆ ਬੱਚਿਆਂ ਵਾਸਤੇ, ਤੇ ਅਸੀਂ ਉਹ ਟੈਂਪਰੇਰੀ ਵਾਸ਼ਰੂਮ ਦੇ ਵਿੱਚ ਬੱਚੀਆਂ ਪਰਦਾ ਕੀਤਾ ਹੋਇਆ।
ਹਾਂਜੀ, ਉਹ ਪਰਦਾ ਕਰ ਲਿਆ। ਆ ਸਟਿਕਸ ਨੇ, ਆਹ ਚੱਪੂ ਜਿਹਨੂੰ ਕਹਿੰਦੇ ਕੀ ਜੀ, ਦੇਖ ਲਿਆ ਉਹ ਪੁੱਤ ਰਿਆ ਉਹ
ਇਹ ਚੱਪੂ ਆ ਜੀ ਸਾਡੇ ਪੁੱਤ, ਇੱਕ ਚੱਪੂ ਕੱਢ ਕੇ ਲਿਆਓ, ਇੱਕ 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 ਦੂਆ ਲਿਆ, ਫੋਰ ਵਾਲਾ, ਇੱਕ ਸਿੰਗਲ ਵਾਲਾ।
ਇਹ ਮੰਨ ਕੇ ਚਲੋ ਵੀ ਇੱਕ ਤੇ ਕਿੰਨੇ ਮਤਲਬ ਪਲੇਅਰ ਇੱਕ ਨੂੰ ਕੰਪੀਟ ਕਰਨ ਵਾਸਤੇ ਦੋ ਜੋੜਾ?
ਨਹੀਂ, ਇਹਦੇ ਸਿੰਗਲ ਹੁੰਦਾ ਜੀ, ਜਿਹਦੇ ਚ ਇੱਕ ਬੰਦਾ ਇੱਕ ਨਾਲ ਇੱਕ ਕੰਪੇਅਰ ਕਰਦਾ।
ਹੂੰ ਹੂੰ
ਇੱਕ ਉਦੋਂ ਮੁੜ ਕੇ ਹੁੰਦਾ ਫਿਰ ਪੇਅਰ ਹੁੰਦਾ, ਇੱਕ ਡਬਲ ਹੁੰਦਾ, ਇੱਕ ਫਿਰ ਉਦੋਂ ਮੁੜ ਕੇ 4 ਹੁੰਦੀ ਆ, 4 ਹੁੰਦੇ ਆ, ਉਦੋਂ ਮੁੜ ਕੇ ਇੱਕ 8 ਹੁੰਦੀ ਆ।
ਹੂੰ ਹੂੰ ਹੂੰ। ਅੱਛਾ ਵਾ,
ਹਾਂ, ਆ ਇੱਕ ਜੋੜੀ ਆ ਜਿਹੜੀ 80,000 ਦੀ ਆ ਜੀ, ਇੱਕ ਜੋੜੀ।
ਆਹ ਇੱਕ ਚੱਪੂ ਜੋੜੀ। ਹਾਂ,
ਹਾਂ, ਇੱਕ ਜੋੜੀ ਆ 80,000 ਦੀ ਹੈ ਆ।
ਸਮਾਨ ਹੀ ਬਹੁਤ ਮਹਿੰਗਾ ਬਈ ਇਹ ਤਾਂ,
ਇਹ ਤਾਈਓ ਕਰਕੇ ਤਾਂ ਹੱਥ ਨਹੀਂ ਪਾਉਂਦਾ ਜੀ।
ਹੱਥ ਨਹੀਂ ਹਰੇਕ ਪਾਉਂਦਾ।
ਅਸੀਂ ਤਾਂ ਐਉਂ ਆ ਵੀ ਅਸੀਂ ਖੁਦ ਇਹ ਚੀਜ਼ ਦੇ ਵਿੱਚ ਨਿਕਲ ਲੋਕਾਂ ਤੋਂ ਹੀ ਆ ਜੀ, ਕਿਸੇ ਤੋਂ ਮੰਗ ਲੈ, ਕਿਸੇ ਨੂੰ ਕਹਿ ਤਾ ਲਿਆ ਭਰਾ ਯਾਰ 5-7 ਹਜ਼ਾਰ ਦੇ ਦੇ, ਕਿਸੇ ਨੂੰ ਕਹਿ 10,000 ਦੇ ਦੇ, ਅਸੀਂ ਅਰੇਂਜ ਕਰਦੇ ਹਾਂ।
ਫੰਡ ਫਿਰ ਕਿਵੇਂ ਰੇਜ ਕਰਦੇ ਹੋ ਤੁਸੀਂ? ਤੇ ਜੇ ਆਪਾਂ ਬੇਨਤੀ ਕਰ ਦਈਏ ਆਪਣੇ ਭਰਾਵਾਂ ਨੂੰ
ਜੇ ਬੇਨਤੀ ਕਰਦਾ NRI ਭਰਾ ਤਾਂ ਇਹਨੂੰ ਚਾਰ ਚਾਰ ਬੱਚਿਆਂ ਨੂੰ ਕੋਈ ਗੋਦ ਹੀ ਲੈ ਲੈਣ, ਅਡਾਪਟ ਹੀ ਕਰ ਲੈਣ, ਸਾਨੂੰ ਤਾਂ ਪੈਸੇ ਨਹੀਂ ਚਾਹੀਦੇ।
ਅਡਾਪਟ ਹੀ ਕਰ ਲੈਣ ਹਨਾ। ਤੇ ਦਰਸ਼ਕੋ ਫਿਰ ਇਹ ਨੋਟ ਕਰ ਲਿਓ, ਕੋਈ ਨੰਬਰ ਆਪਾਂ ਵਿੱਚ ਪਾ ਦਾਂਗੇ ਹਨਾ, ਬੱਚਿਆਂ ਦਾ ਵੀ ਸਿੱਧਾ ਪਾਉਣਾ ਹੋਊ ਤਾਂ ਵਿੱਚ ਪਾ ਸਕਦੇ ਆ, ਜਾਂ ਉਹ ਬਾਅਦ ਚ ਕਿਹੜਾ ਤੁਹਾਡੇ ਚ ਪਾ ਦਾਂਗੇ ਕੋ
ਹਾਂ, ਨੰਬਰ ਦੇ ਦਿਓ ਜੀ ਬੱਚਿਆਂ ਦਾ। ਕੋਈ ਵੀ NRI ਭਰਾ ਕਵੇ ਮੈਂ ਆਹ ਦੋ ਬੱਚੇ ਅਡਾਪਟ ਕਰਨੇ, ਇੱਕ ਬੱਚਾ ਅਡਾਪਟ ਕਰਨਾ, ਉਹ ਆਪਦਾ ਇੱਕ ਬੱਚਾ ਅਡਾਪਟ ਕਰਕੇ ਉਹਨੇ ਕਰਾਈ ਜਾਵੇ, ਉਹਨੂੰ ਸਿਰੇ ਲਾ ਦੇਵੇ, ਸਾਨੂੰ ਤਾਂ ਲੋੜ ਹੀ ਨਹੀਂ ਹੈ।
ਉਹਨੂੰ ਸਿਰੇ ਲਾ ਦੇਣਾ ਹਨਾ, ਲੋੜ ਹੀ ਨਹੀਂ, ਆਪਾਂ ਤਾਂ ਰੱਖ ਦਿਓ, ਵੱਡੀ ਗੱਲ ਆ।
ਠੀਕ ਹੈ ਕਿ ਨਹੀਂ? ਸਾਨੂੰ ਤਾਂ ਇਹ ਆ ਕਿ ਜੇ ਇੱਕ ਇੱਕ ਬੱਚੇ ਨੂੰ ਵੀ ਅਡਾਪਟ ਕਰ ਲੈਣ NRI ਤਾਂ ਸਾਡਾ ਕੰਮ ਹੋ ਗਿਆ।
ਹਾਂ ਹਾਂ, ਕਿੰਨੇ ਮੈਡਲ ਇਹ, ਕਿਉਂਕਿ ਇਹਦੇ ਵਿੱਚ ਇਹ ਹਰੇਕ ਜਾਣਦਾ ਨਹੀਂ ਇਹ ਖੇਡ ਨੂੰ।
ਇਹ ਖੇਡ ਨੂੰ ਤਾਂ ਕਰਨਾ ਵੀ ਬਹੁਤ ਔਖਾ ਤੇ ਜਾਣਨਾ ਤਾਂ ਦੂਰ ਦੀ ਗੱਲ ਆ।
ਹੁਣ ਮੰਨ ਕੇ ਚੱਲੋ ਵੀ ਬੱਚੇ ਆਉਂਦੇ ਤੁਹਾਡੇ ਕੋਲ ਕੇਰਾਂ ਤਾਂ ਬਹੁਤ ਹੋਣਗੇ।
ਮੇਰੇ ਕੋਲ ਕਈ ਵਾਰੀ ਇੰਨੀ ਹੋ ਜਾਂਦਾ ਕਿ 65 65 70 70 ਬੱਚੇ ਸਟਰੈਂਥ ਹੋ ਜਾਂਦੀ ਆ।
ਅੱਛਾ।
ਤੇ ਬਾਅਦ ਚ ਆਉਂਦੇ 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 ਥੱਲੇ ਜਾਂਦੇ ਜਾਂਦੇ ਫੇਰ ਉਹ ਆ ਕੇ 20 ਕੁ ਦੇ ਉੱਤੇ ਫੇਰ ਉਹਨਾਂ ਦੀ ਸਟਰੈਂਥ ਖੜ ਜਾਂਦੀ ਹੈ।
ਹੂੰ ਜੀ।
ਸਾਡੇ ਕੋਲ 20 22 20 22 ਸਟਰੈਂਥ ਸਾਡੀ ਪੱਕੀ ਰਹਿੰਦੀ ਰਹਿੰਦੀ ਆ।
ਤੇ ਇਹ ਹੁਣ ਇਹ ਮਤਲਬ ਇਹ ਕੀ ਪ੍ਰੈਕਟਿਸ, ਮਤਲਬ
ਮੈਂ ਇਦੋਂ ਨਹੀਂ ਘਟੀ ਸਾਡੀ ਸਟਰੈਂਥ ਕਦੇ ਵੀ। ਇਹ ਹੁਣ ਅਰਗੋਮੀਟਰ ਹੈ, ਇਹਦੇ ਤੇ ਮਤਲਬ
ਇਹਦੀ ਰੀਡਿੰਗ ਵਗੈਰਾ ਚੱਲ ਰਹੀ ਆ? ਆਹ ਦੇਖੋ।
ਬੱਚੇ ਦਾ ਹਰ ਚੀਜ਼ ਚੱਲਦੀ ਹੈ ਇਹਦੇ ਤੇ, ਰੇਟਿੰਗ ਆ ਇੱਥੇ ਆ, ਹੁਣ 18 ਦੀ ਤੇ ਚੱਲਦਾ, ਇਹਦਾ ਜਾਂ ਪ੍ਰੈਸ਼ਰ ਆ ਇਹ ਇੰਨਾ ਚੱਲਦਾ, ਠੀਕ ਹੈ।
ਹੂੰ ਹੂੰ
ਇਹਦੀ 500 ਮੀਟਰ ਦੀ ਇਹਦੀ ਐਵਰੇਜ ਆ, ਉਹ ਆ ਚੱਲਦੀ ਆ।
ਹੂੰ
ਕਿ ਜਿਵੇਂ ਜਿਵੇਂ ਇਹ ਪਾਵਰ ਲਾਊਗਾ ਉਵੇਂ ਉਵੇਂ ਇਹ ਘਟੀ ਵਧੀ ਜਾਣਾ, ਕਿਉਂਕਿ ਇਹ ਹਜੇ ਸਿਰਫ ਨਾਰਮਲ ਲੰਬੇ ਰੇਸ ਕਰਨ ਵਾਸਤੇ ਸਿਰਫ ਹਲੇ ਵਾਰਮ ਅਪ ਕਰ ਰਿਹਾ ਇਹ।
ਹੂੰ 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 ਹੂੰ
ਵਾਰਮ ਅਪ ਤੋਂ ਬਾਅਦ ਜਦੋਂ ਲਾਊਗਾ 20 ਮਿੰਟ ਦਾ 30 ਮਿੰਟ ਦਾ ਪੈਚ ਲਾਊਗਾ, ਉਦੋਂ ਇਹਦਾ ਸਾਰਾ ਕੁਝ ਨਿਕਲ ਕੇ ਮੂਹਰੇ ਆ ਜਾਣਾ।
ਜੀ। ਤੇ ਇਹ ਕਿੰਨੇ ਕੁ ਦੀ ਹੋਊਗੀ ਮਸ਼ੀਨ?
ਇਹ 1,30,000 ਦੀ ਮਸ਼ੀਨ ਹੈ।
ਮਹਿੰਗਾ ਕੰਮ ਆ ਵੀ, ਇਹ 11 ਲੱਖਾਂ ਵਾਲੀ ਗੱਲਬਾਤ ਆ।
ਇਹ ਲੱਖਾਂ ਵਾਲੀ ਹੋਈ ਆ ਜੀ, ਤਾਂਹੀਓ ਕਰਕੇ ਸਾਰਿਆਂ ਤੋਂ ਕੋਈ ਵੀ ਇਹਨੂੰ ਹੱਥ ਨਹੀਂ ਪਾਉਂਦਾ ਗਾ।
ਇੱਕ ਦੱਸਦੇ ਸੀ ਵੀ ਪੁੱਠੇ ਪਾਸੇ ਚੱਲਣ ਵਾਲਾ।
ਔਰ ਇੱਕੋ ਇੱਕ ਵਰਲਡ ਦੀ ਇਹ ਗੇਮ ਹੈ ਕਿ ਜਿਹੜੇ ਪੁੱਠੇ ਪਾਸੇ ਨੂੰ ਭੱਜਦੇ ਆ।
ਅੱਛਾ
ਕੋਈ ਸਾਰੀਆਂ ਗੇਮਾਂ ਗਾਂਹ ਨੂੰ ਭੱਜਦਾ ਬੰਦਾ, ਇਹ ਪਿਛਾਂਹ ਨੂੰ ਭੱਜਦੇ ਆ।
ਜੀ ਜੀ, ਬਿਲਕੁਲ। ਵੱਡੀ ਗੱਲ ਆ। ਤਿਆਰੀ ਆ ਮੁੰਡੇ ਦੀ ਕਿਆ ਲਾ ਰਾਉਂਡ ਲਾ ਕੇ ਆਇਆ ਲੱਗਦਾ ਰਾਉਂਡ।
ਹਾਂ ਹਾਂਜੀ, ਰਾਉਂਡ ਲਾ ਕੇ ਆਇਆ ਇਹ। ਦੂਜਾ ਮੁੰਡਾ ਚੇਂਜ ਕਰਨ ਲੱਗਾ।
ਅੱਛਾ, ਆਹ ਚੀਜ਼ ਹੀ ਆ ਸਾਰੀ ਗੋਪੀ ਵੀਰੇ, ਆਈ ਨੇੜੇ ਕਰਕੇ ਦਿਖਾ ਦਈਏ। ਸਿਰਫ ਇੰਨੀ ਕੀ ਆ ਹਨਾ, ਆ ਮਹਿੰਗੀ ਵਾਲੀ ਆ ਹਨਾ
ਹਾਂਜੀ ਬਸ ਜੀ, ਇਹਦਾ ਇਹ ਆ ਕਿ ਸਟਰੈਂਥ ਹੈ ਇਹਦੀ, ਇਹਨੂੰ ਰੋਕਣਾ, ਇਹਨੂੰ ਉਹਦੇ ਬਰਾਬਰ ਕਰਨਾ, ਠੀਕ ਹੈ ਕਿ ਨਹੀਂ?
ਕੋਈ। ਅੱਛਾ, ਕੋਈ ਬ੍ਰੇਕ ਸਿਸਟਮ ਵੀ ਕੀ ਕਿਹਦਾ ਮਤਲਬ ਜੇ ਰੋਕਣਾ?
ਇਹਦਾ ਬ੍ਰੇਕ ਸਿਸਟਮ ਚੱਪੂ ਹੀ ਆ।
ਬਸ ਚੱਪੂ ਨੂੰ ਉਹ ਉਲਟੇ ਪਾਸੇ ਚਲਾ ਲਓ ਜਾਂ ਸਿੱਧੇ ਪਾਸੇ ਚਲਾ ਲਓ ਹਨਾ।
ਹਾਂ, ਨਾ, ਉਹਦੇ ਨਾਲ ਚੱਪੂਆਂ ਨਾਲ ਬ੍ਰੇਕ ਲੱਗਦੀ ਹੈ, ਬਾਕੀ ਇਹ ਜਾਣਾ ਇਹਨੇ ਪਿਛਾਂਹ ਨੂੰ ਹੀ ਆ ਹਮੇਸ਼ਾ।
ਪਛਾਣ ਨੂੰ ਹੀ ਜਾਣਾ ਵਾ। ਤੇ ਬਾਹਾਂ ਰਹਿ ਜਾਂਦੀਆਂ ਹੋਣਗੀਆਂ।
ਹਾਂ, ਭੱਜਣਾ ਨਹੀਂ ਜੀ, ਬਾਹਾਂ ਨਹੀਂ ਕੱਲੀਆਂ ਬਾਹਾਂ ਨਹੀਂ, ਪੈਰਾਂ ਤੋਂ, ਲੱਤਾਂ ਤੋਂ, ਸਾਰੀ ਬਾਡੀ ਦਾ, ਟੋਟਲ ਬਾਡੀ ਦਾ ਪ੍ਰੈਸ਼ਰ ਲੱਗਦਾ ਇਹਦੇ ਉੱਤੇ।
ਹਾਂ, ਕਿਉਂਕਿ ਲੱਤਾਂ ਦੇ ਨਾਲ ਉਹ ਹਨਾ ਜ਼ੋਰ ਦੇ ਲਾ ਕੇ।
ਲੱਤਾਂ ਦੇ ਨਾਲ ਆਹ ਸੀਟ ਆ, ਸੀਟ ਦੇ ਨਾਲ ਆਹ ਪ੍ਰੈਸ਼ਰ ਪੂਰਾ ਆਉਂਦਾ। ਉਹ ਸੀਟ ਤੇ ਬੈਠਾ, ਲੱਤਾਂ ਇਕੱਠੀਆਂ, ਇਹ ਸਿੱਧੀਆਂ ਹੋਣੀਆਂ, ਪਿੱਛੇ ਜਾਣੀਆਂ, ਅੱਗੇ ਆਉਣੀਆਂ।
ਹੂੰ ਅੱਛਾ, ਇਹ ਪ੍ਰੈਸ਼ਰ ਲੱਤਾਂ ਦਾ ਲੱਗ ਰਿਹਾ। ਰਾਜ ਚਲਾਇਓ ਮਾੜਾ ਜਿਹਾ ਕਿਵੇਂ ਆ?
ਹਾਂਜੀ
ਹਾਂ, ਮਤਲਬ ਇੱਕ ਕਿਸਮ ਦਾ ਪੰਪ ਹੋਈ ਜਾਣਾ ਸੀ ਹਨਾ, ਉਹ ਲੱਤਾਂ ਗੋਡੇ ਵੀ ਮੁੜ ਰਹੇ ਆ ਤੇ ਬਾਹਾਂ ਵੀ ਚੱਲੀ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਬਾਹਾਂ ਵੀ ਚਲੀ ਜਾਂਦੀਆਂ। ਹੁਣ ਚੇਂਜ ਕੀਤਾ, ਹੁਣ ਇਹ ਆਪਦਾ ਪਾ ਪੂ ਕੇ ਉਦੋਂ ਮੁੜ ਕੇ ਸਟਾਰਟ ਕਰੂਗਾ।
ਹਾਂ, ਤੇ ਅਪੀਲ ਆ ਵੀ ਘੱਟੋ ਘੱਟ ਆਪਣੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਆਪਣੇ ਆ ਮਾਸੂਮ ਬੱਚੇ ਇੱਥੇ ਆ
ਇਹ ਤਕਰੀਬਨ ਮੇਰੇ ਕੋਲੇ ਹੁਣ ਮੋਗੇ ਦੇ ਵਿੱਚ ਹੈਗੇ ਆ 8-10 ਪਿੰਡਾਂ ਦੇ ਬੱਚੇ।
ਜੀ।
ਇੱਧਰੋਂ ਆਪਾਂ ਜੇ ਸ਼ੁਰੂ ਕਰੀਏ, ਤਲਵੰਡੀ ਹੈ ਪਰਲੇ ਪਾਸੇ, ਤਲਵੰਡੀ ਨਾਲ ਦਾਇਆ, ਇੱਧਰੋਂ ਤਲਵੰਡੀ ਭੰਗੇਰੀਆਂ, ਫਿਰ ਆਪਣਾ ਮਟਵਾਣੀ ਹੈ, ਤਖਾਣਵੱਧ ਹੈ, ਦੌਧਰ ਹੈ, ਬੁੱਟਰ ਹੈ ਤੇ ਢੁੱਡੀਕੇ ਤਾਂ ਮੇਨ ਹੈਗਾ ਹੀ ਹੈਗਾ।
ਹੂੰ ਹੂੰ ਜੀ। ਹੈਗਾ ਬਿਲਕੁਲ, sports ਦਾ ਗੜ੍ਹ ਰਿਹਾ ਹੋਊਗਾ ਨਾ ਏਰੀਏ ਦਾ।
ਹਾਂਜੀ, ਤਾਂ ਉਹ ਇਸ ਕਰਕੇ ਮੈਨੂੰ ਬੱਚਿਆਂ ਦਾ ਇਹ ਹੁੰਦਾ ਕਿ ਮੈਨੂੰ ਲੋਕਲ ਬੱਚਿਆਂ ਦੇ ਨਾਲ ਇੰਨਾ ਕੁ ਆਪ ਦਾ ਆ ਜਾ ਸਕਦੇ ਆ।
ਹੂੰ
ਹੁਣ ਇੱਕ ਬੱਚਾ ਮੇਰੇ ਕੋਲ ਬਠਿੰਡੇ ਤੋਂ ਆਇਆ ਹੋਇਆ, ਉਹਨੂੰ ਆਪਦੇ ਕੋਲੇ ਵੀ ਰੱਖਿਆ ਹੋਇਆ, ਕਿਉਂਕਿ ਉਹ ਬੱਚੇ ਦਾ ਇੰਟਰਸਟ ਹੀ ਇੰਨਾ, ਉਹਦੇ ਮਾਂ ਪਿਓ ਦਾ ਇੰਟਰਸਟ ਇੰਨਾ ਕਿ ਨਹੀਂ ਸਾਡੇ ਬੱਚੇ ਨੂੰ ਟ੍ਰੇਨਿੰਗ ਕਰਾਓ।
ਜੀ। ਹੂੰ ਜੀ। ਹੂੰ
ਪਰ ਸਾਡੇ ਕੋਲੇ
ਬਿਲਕੁਲ। ਸਾਧਨ ਨਹੀਂ, ਰਿਹਾਇਸ਼ ਦਾ ਪ੍ਰਬੰਧ ਨਹੀਂ ਆਪਣੇ ਕੋਲ ਪ੍ਰਬੰਧ।
ਜੇ ਰਿਹਾਇਸ਼ ਦਾ ਪ੍ਰਬੰਧ ਹੈ ਨਹੀਂਗਾ, ਜੇ ਸਾਨੂੰ ਗੌਰਮੈਂਟ ਕੋਈ ਮਦਦ ਦੇਵੇ ਤਾਂ ਅਸੀਂ ਕੋਈ ਰਿਹਾਇਸ਼ ਦਾ ਪ੍ਰਬੰਧ ਕਰੀਏ, ਕੋਈ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰੀਏ।
ਹਾਂ ਜੀ। ਹੁਣ ਦੱਸ ਦੇਖੋ ਵੀ ਚਾਰੇ ਪਾਸੇ ਆ ਨਹਿਰ ਆ, ਦਰਖਤ ਆ, ਤੰਬੂ ਆ ਤੇ ਇਹ ਨੇ
ਬਸ ਆਹੀ ਕੁਛ ਆ ਜੀ,
ਆਹ ਕੁਛ ਆ, ਖੁੱਲੇ ਅਸਮਾਨ ਥੱਲੇ ਜ਼ਿੰਦਗੀ ਦੀਆਂ ਕਹਿ ਲਓ ਕਿ ਵੱਡੀਆਂ ਜੰਗਾਂ ਲੜਨ ਦੀ ਤਿਆਰੀ ਕਰਦੇ ਆ।
ਬਸ ਆਹੀ ਆ ਜੀ। ਜੇ ਇਹ ਹੀ ਆ ਕਿ ਸਾਨੂੰ ਥੋੜ੍ਹਾ ਜਿਹਾ ਉਹ ਬੱਚੀਆਂ ਆ ਰਹੀਆਂ,
ਉਹ ਬੱਚੀਆਂ ਵੀ ਚਲਾ ਕੇ ਆ ਰਹੀਆਂ। ਹਾਂ ਦੇਖੋ, ਇਹ ਹੌਸਲਾ ਮਾਪਿਓ ਦਾ ਵੀ ਹੌਸਲਾ ਵੀ ਇਹਨਾਂ ਨੇ ਇਸ ਖੇਡ ਨੂੰ ਤਰਜੀਹ ਦੇ ਰਹੇ ਆ ਉਹਨਾਂ ਵੀ।
ਇਹ ਦੇਖੋ ਜੀ ਮਾਂ ਪਿਓ ਦੇ ਹੌਸਲੇ ਕਰਕੇ ਹੀ ਬੱਚੀਆਂ ਆ ਰਹੀਆਂ।
ਜੀ
ਸਾਡੇ ਕੋਲ ਇਕੁਇਵਲੈਂਟ ਦੋਨੇ ਜੈਂਡਰ ਹੈਗੇ ਆ, ਸਾਡੇ ਕੋਲ ਕੋਈ ਭੇਦਭਾਵ ਨਹੀਂ ਹੈਗਾ ਕਿ ਆਹ ਬੱਚਾ ਆਹ ਬੱਚੀ ਹੈ।
ਜੀ ਬਿਲਕੁਲ। ਹਾਂ, ਡਾਈਟ ਦੀ ਵੀ ਲੋੜ ਪੈਂਦੀ ਹੋਣੀ ਹੈ ਫਿਰ ਹੁਣ, ਖੁਰਾਕ, ਕਿਉਂਕਿ ਇੰਨੇ ਘਰਾਂ 'ਚ ਤਾਂ ਪੋਸੀਬਲ ਨਹੀਂ।
ਡਾਈਟ ਦੀ ਬਹੁਤ ਬਹੁਤ ਜ਼ਿਆਦਾ ਪੈਂਦੇ। ਵੈਸੇ ਇੰਨਾ ਕੁ ਐਤਕੀ ਗੌਰਮੈਂਟ ਨੇ ਪਿਛਲੇ ਸਾਲ ਦਾ ਸਾਡੇ ਨਾਲ ਚੰਗਾ ਕੰਮ ਕੀਤਾ ਕਿ ਪਿਛਲੇ ਸਾਲ ਵੀ ਸਾਨੂੰ ਡੇ ਸਕਾਲਰ ਦਿੱਤਾ ਸੀਗਾ 20 ਬੱਚਿਆਂ ਨੂੰ, ਅਤੇ ਐਤਕੀ ਵੀ ਉਹਨਾਂ ਨੇ ਕਿਹਾ ਅਸੀਂ ਡੇ ਸਕਾਲਰ ਦੇਵਾਂਗੇ 20 ਬੱਚਿਆਂ ਨੂੰ।
ਅੱਛਾ ਅੱਛਾ,
ਉਹਦੇ ਵਿੱਚ ਸਵੇਰ ਸ਼ਾਮ ਮਤਲਬ ਇਹਨਾਂ ਨੂੰ ਦੁੱਧ, ਫਰੂਟ, ਕੇਲੇ, ਆਂਡੇ ਸਾਰਾ ਕੁਛ ਮਤਲਬ ਮਿਲ ਜਾਂਦਾ।
ਬਸ ਖਾਣ ਪੀਣ ਸਹੀ ਜਾ ਰਿਹਾ। ਹੂੰ
ਭਲਾ 6 ਕੁ ਮਹੀਨੇ ਹੀ ਮਿਲਦਾ, ਪਰ ਉਹਨੇ ਦੇ ਨਾਲ ਵੀ ਜਿਹੜੇ ਬੱਚੇ ਘਰਾਂ ਤੋਂ ਬਾਹਲੇ ਗਰੀਬ ਹੈ ਉਹਨਾਂ ਨੂੰ ਬਹੁਤ ਆਸਰਾ ਲੱਗ ਜਾਂਦਾ, ਕਿਉਂਕਿ ਮਾਂ ਪਿਓ ਇੰਨੀ ਡਾਈਟ ਨਹੀਂ ਦੇ ਸਕਦੇ।
ਆਸਰਾ ਲੱਗ ਜਾਂਦਾ ਜੀ। ਤੇ ਦਰਸ਼ਕੋ ਬੇਨਤੀ ਆ ਵੀ NRI ਭਰਾ ਖਾਸ ਤੌਰ ਤੇ ਮਾਸੂਮ ਬੱਚੇ ਤੇ ਕੰਮ ਕਰ ਰਹੇ ਆ ਹਨਾ, ਤਾਂ ਮੈਡਲ ਲਿਆਉਣਗੇ ਤਾਂ ਪੰਜਾਬ ਦਾ ਨਾਂ ਬਣੂਗਾ। ਤੁਸੀਂ ਜੋ ਚਾਹੋ ਤਾਂ ਸਿੱਧੀ ਗੱਲਬਾਤ ਕਰਕੇ ਨੰਬਰ ਸਰ ਜੀ ਤੁਹਾਡਾ ਦੇ ਦਿਆਂਗੇ, ਤਾਂ ਜੋ ਵੀ ਪੋਸੀਬਲ ਤੁਸੀਂ ਬੱਚੇ ਨੂੰ ਵੀ ਅਡਾਪਟ ਕਰ ਸਕਦੇ ਹੋ, ਹੈਲਪ ਜਿੰਨੀ ਹੋ ਸਕਦੇ ਹੋ ਕਰ ਸਕਦੇ ਹੋ।
ਹਾਂਜੀ ਹਾਂਜੀ
ਤਾਂ ਤੁਹਾਡੇ ਹੌਸਲੇ ਦੀ ਉਡੀਕ ਦੇ ਵਿੱਚ ਆਪਾਂ ਵੀਡੀਓ ਸਮਾਪਤ ਕਰਦੇ ਹਾਂ।
ਹਾਂਜੀ, thank you ਜੀ।
ਤਾਂ ਧੰਨਵਾਦ।
ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜੇ ਵੀ ਇਹਨਾਂ ਨੂੰ ਅਡੋਪਟ ਕਰਨਗੇ ਬੱਚਿਆਂ ਨੂੰ, ਅਸੀਂ ਬਹੁਤ ਉਹਨਾਂ ਦਾ ਮਾਨ ਸਨਮਾਨ ਕਰਾਂਗੇ ਕਿ ਸਾਡੇ ਬੱਚਿਆਂ ਨੂੰ ਕੋਈ ਅਡੋਪਟ ਕਰਦਾ। ਅਤੇ ਅਸੀਂ ਨਹੀਂ ਆਂਹਦੇ ਕਿ ਸਾਨੂੰ ਤੁਸੀਂ ਫਾਈਨੈਂਸ਼ੀਅਲੀ ਮਦਦ ਦਿਓ, ਸਾਡੇ ਬੱਚਿਆਂ ਨੂੰ ਅਡੋਪਟ ਕਰ ਲਓ, ਇੱਕ ਇੱਕ ਬੱਚੇ ਦਾ ਖਰਚਾ ਚੱਕ ਲਓ, ਅਸੀਂ ਉੱਪਰ ਆਪੇ ਚੜ੍ਹ ਜਾਂਗੇ।
ਹੂੰ ਬਸ ਬਸ, ਨਹੀਂ ਵੱਡੀ ਗੱਲ, ਤੁਹਾਡੀ ਵੀ ਸੇਵਾ ਵੱਡੀ ਹੈ।
Thank you. ਹਾਂਜੀ, thank you ਜੀ।
ਧੰਨਵਾਦ, ਮਿਹਰਬਾਨੀ।